ਤਰਨਤਾਰਨ ਦੇ ਕਸਬਾ ਪੱਟੀ ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ। ਪੱਚੀ ਸਾਲ ਦੀ ਮਾਨਸਿਕ ਤੌਰ ਤੇ ਕਮਜ਼ੋਰ ਲੜਕੀ ਨਾਲ ਬਲਾਤਕਾਰ ਹੋਇਆ ਹੈ। ਪੁਲਿਸ ਵੱਲੋਂ ਮੈਡੀਕਲ ਕਰਵਾਇਆ, ਦੋਸ਼ੀ ਗ੍ਰਿਫਤਾਰ ਕਰ ਲਿਆ ਗਿਆ ਹੈ। ਜ਼ਿਲ੍ਹਾ ਤਰਨਤਾਰਨ ਕਸਬਾ ਪੱਟੀ ਵਿਖੇ ਇੱਕ ਸ਼ਰਮਸਾਰ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਵਿੱਚ ਬਾਈ ਸਾਲਾ ਮੰਦਬੁੱਧੀ ਲੜਕੀ ਨੂੰ ਇੱਕ ਚੌਵੀ ਸਾਲਾ ਵਿਅਕਤੀ ਵੱਲੋਂ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੰਦਬੁੱਧੀ ਲੜਕੀ ਦੀ ਮਾਂ ਨੇ ਦੱਸਿਆ ਕਿ ਪੱਟੀ ਵਿਖੇ ਇੱਕ ਗੁਰਦੁਆਰਾ ਸਥਿਤ ਵਿੱਚ ਉਸ ਦੀ ਮੰਦਬੁੱਧੀ ਲੜਕੀ ਅਤੇ ਕੁਝ ਹੋਰ ਬੱਚੇ ਮੱਥਾ ਟੇਕਣ ਲਈ ਗਏ ਗਏ ਹੋਏ ਸਨ। ਜਦੋਂ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲੀ ਤਾਂ ਪੱਟੀ ਦੀ ਵਾਰਡ ਨੰਬਰ ਛੇ ਦਾ ਰਹਿਣ ਵਾਲਾ ਭੁਪਿੰਦਰ ਸਿੰਘ ਪੁੱਤਰ ਰਾਮਚਰਨ ਉੱਥੇ ਆਇਆ ਤੇ ਮੋਟਰਸਾਈਕਲ ਤੇ ਬਿਠਾ ਕੇ ਉਸ ਦੀ ਲੜਕੀ ਨੂੰ ਲੈ ਗਿਆ। ਉਹਨਾਂ ਕਿਹਾ ਕਿ ਜਦ ਲੜਕੀ ਘਰੇ ਨਹੀਂ ਆਈ ਤਾਂ ਉਹਨਾਂ ਵੱਲੋਂ ਪੁਲਿਸ ਥਾਣੇ ਵਿਖੇ ਇਤਲਾਹ ਦਿੱਤੀ ਗਈ ਤੇ ਸਾਰੇ ਪੱਟੀ ਸ਼ਹਿਰ ਵਿੱਚ ਲੜਕੀ ਨੂੰ ਉਹ ਲੱਭਦੇ ਰਹੇ, ਪਰ ਕਿਤੇ ਵੀ ਉਹ ਲੜਕੀ ਨਹੀਂ ਲੱਭੀ ਤੇ ਬਾਅਦ 'ਚ ਕੁਝ ਘੰਟਿਆਂ ਬਾਅਦ ਭੁਪਿੰਦਰ ਸਿੰਘ ਖੁਦ ਹੀ ਅਹ, ਸ- ਮੋਟਰਸਾਈਕਲ ਤੇ ਉਸ ਨੂੰ ਗਲੀ ਵਿੱਚ ਛੱਡਣ ਆ ਗਿਆ। ਇਸ ਤੋਂ ਬਾਅਦ ਸਥਾਨਕ ਲੋਕਾਂ ਨੇ ਉਸ ਨੂੰ ਕਾਬੂ ਕਰ ਲਿਆ ਅਤੇ ਪੁਲਿਸ ਹਵਾਲੇ ਕਰ ਦਿੱਤਾ। ਪੀੜਤ ਮੰਦਬੁੱਧੀ ਲੜਕੀ ਦੀ ਮਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਵਿਅਕਤੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਉਧਰ ਥਾਣਾ ਸਿਟੀ ਪੱਟੀ ਦੇ ਐਸਐਚਓ ਜਸਪਾਲ ਸਿੰਘ ਨੇ ਕਿਹਾ ਕਿ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਉਸ ਉੱਪਰ ਅ, ਮਾਮਲਾ ਦਰਜ ਕਰਨ ਲਈ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਇਹ ਐਕਸੀਡੈਂਟ ਹੋਇਆ ਜੀ, ਇੱਕ ਦਰਖਾਸਤ ਸਾਨੂੰ ਦਿੱਤੀ ਸੀ ਉਹ ਕੁੜੀ ਦੇ ਮਾ- ਮਾਪਿਆਂ ਨੇ, ਮੰਦਬੁੱਧੀ ਕੁੜੀ ਉਹਨਾਂ ਦੀ, ਅਤੇ ਕੋਈ ਨਾ ਉਹਨੂੰ ਬਿਠਾ ਕੇ ਲੈ ਗਿਆ ਜੀ ਬੱਸ ਸਟੈਂਡ ਤੋਂ। ਉਹ ਤੋਂ ਬਾਅਦ ਸਾਨੂੰ ਬਾਅਦ 'ਚ ਪਤਾ ਲੱਗਾ ਜੀ, ਅਸੀਂ ਭਾਲ ਕਰ ਕਰਨੀ ਸ਼ੁਰੂ ਕਰ ਦਿੱਤੀ, ਭਾਲ ਸ਼ੁਰੂ ਕਰ ਦਿੱਤੀ। ਉਹ ਤੋਂ ਬਾਅਦ ਸਾਡੇ ਸਾਢੇ ਕੁ ਪੰਜ ਵਜੇ ਸਾਨੂੰ ਪਤਾ ਲੱਗਾ ਕਿ ਉਹਨੂੰ ਉਹਨੂੰ ਉੱਥੇ ਘੇਰਿਆ ਲੋਕਾਂ ਨੇ, ਇਹਨੂੰ ਕ- ਕੁੜੀ ਵਾਸ ਕਰਨ ਵਾਲੀ ਨੂੰ ਘੇਰਿਆ। ਉਹ ਤੋਂ ਬਾਅਦ ਅਸੀਂ ਅਸੀਂ ਗਏ ਉੱਥੇ ਮੌਕੇ 'ਤੇ, ਉੱਥੇ ਬੰਦਾ ਅਸੀਂ ਉਹਨੂੰ ਅਰੈਸਟ ਕਰਕੇ ਲੈ ਆਏ ਉੱਥੋਂ। ਉਸ ਤੋਂ ਬਾਅਦ ਐਫ I R lodge ਕਰ ਦਿੱਤੀ।
ਤੇ ਅੰਡਰ ਜਿਹੜੀ ਰੇਪ ਦੇ ਅੰਡਰ ਸੈਕਸ਼ਨ?
ਹਾਂ, ਰ- ਰੇਪ ਦੀ ਚੌਂਹਠ ਬੀ ਐਨ ਐਸ।
ਤੇ ਬੰਦੇ ਦੀ ਪਛਾਣ ਕੀ ਹੋਈ ਹੈ ਜੀ?
ਬੰਦੇ ਦੀ ਪਛਾਣ ਹੋ ਗਈ ਹੈ ਜੀ, ਉਹਦਾ ਨਾਂ ਹੈ ਜੀ ਭੁਪਿੰਦਰ ਸਿੰਘ, ਭੁਪਿੰਦਰ ਸਿੰਘ ਸਨ of Ramcharan Singh, ਵਾਸੀ ਵਾਰਡ ਨੰਬਰ ਛੇ ਪੱਟੀ।
ਤੇ ਕੀ ਅ, ਕਿੰਨੀ ਕੁ ਉਮਰ ਹੈਗੀ ਉਹਦੀ?
ਉਮਰ ਚਾਲੀ ਸਾਲ ਜੀ।
ਅੱਛਾ ਜੀ।
ਕੁੜੀ ਦੀ ਉਮਰ ਕਿੰਨੀ?
ਤੇ ਤੇ ਉਹ ਉਹਨੇ ਮੰਨਿਆ ਕਿ ਕਿੱਥੇ ਲੈ ਕੇ ਗਿਆ ਸੀ ਉਹ?
ਕੁੜੀ ਦੀ ਛੱਬੀ ਸਾਲ ਜੀ। ਇਹ ਨਹੀਂ ਦੱਸਿਆ ਜੀ ਉਹਨੇ, ਉਹ ਅਗਾਂਹ ਫਰਦਰ ਇਨਵੈਸਟੀਗੇਸ਼ਨ 'ਚ ਆਊਗਾ।
ਤੇ ਕਿੰਨੇ ਬੰਦੇ ਸੀ ਇਹ ਦੱਸਿਆ ਉਹਨੇ?
ਨਹੀਂ, ਉਹ ਇੱਕ- ਉਹ ਇਕੱਲਾ ਹੀ ਹਾਲ ਦੀ ਘੜੀ ਇਕੱਲਾ, ਉਹ ਕਹਿੰਦਾ ਇਕੱਲਾ ਹੀ ਮੈਂ।
ਤੇ ਕੀ ਕੰਮ ਕਰਦਾ ਉਹ?
ਕੰਮ ਉੱਦਾਂ ਹੀ ਖੇਤੀਬਾੜੀ ਕਰਦਾ ਮਾੜੀ ਮੋਟੀ।
ਕੋਈ ਨਸ਼ੇ ਨੁਸ਼ੇ ਦਾ ਆਦੀ ਤੇ ਨਹੀਂ?
ਨਹੀਂ, ਨਸ਼ੇ ਦਾ ਆਦੀ ਨਹੀਂ ਜੀ।
ਤੇ ਕੁੜੀ ਦੀ ਕਿੰਨੀ ਉਮਰ ਭਾਜੀ?
ਛੱਬੀ ਸਾਲ ਜੀ।
ਛੱਬੀ ਸਾਲ।
ਹਾਂਜੀ।
ਤੇ ਕੀ ਮੰਦਬੁੱਧੀ ਹੈਗੀ?
ਮੰਦਬੁੱਧੀ ਮੰਦਬੁੱਧੀ ਜੀ, ਨਾ ਬੋਲ ਹੀ ਸਕਦੀ ਜੀ ਉਹ।
ਅੱਛਾ, ਬੋਲ ਨਹੀਂ ਸਕਦੀ?
ਨਾ ਬੋਲ ਵੀ ਨਹੀਂ ਸਕਦੀ, ਇਸ਼ਾਰੇ ਇਸ਼ੂਰੇ ਸਮਝਦੀ ਮਾੜੀ ਮੋਟੇ।